ਉਮੀਦ ਤਾਂ ਹਰ ਵਾਰ ਜਿਹੜਾ ਕਰਦੇ ਹਾਂ ਕਿ ਜਿਹੜੇ ਮਿਡਲ ਕਲਾਸ ਨੇ ਉਹਨਾਂ ਨੂੰ ਕੋਈ ਛੋਟ ਜਿਹੜੀ ਆ, ਰਿਲੈਕਸੇਸ਼ਨ ਹੈ ਜਿਹੜੀ ਕੋਈ ਦਿੱਤੀ ਜਾਵੇ।
ਭ੍ਰਿਸ਼ਟਾਚਾਰ ਨੂੰ ਰੋਕਣ ਲਈ ਇੱਕ ਮੁਹਿੰਮ ਸ਼ੁਰੂ ਕੀਤੀ, ਟੋਲ ਫ੍ਰੀ ਨੰਬਰ ਜਾਰੀ ਕੀਤਾ। ਬਹੁਤ ਸਾਰੀਆਂ ਸ਼ਿਕਾਇਤਾਂ ਉਹ 'ਤੇ ਆਈਆਂ ਤੇ ਬਹੁਤ ਸਾਰੇ ਭ੍ਰਿਸ਼ਟਾਚਾਰੀਆਂ ਨੂੰ ਫੜਿਆ ਤੇ ਬਹੁਤ ਸਾਰੇ ਉਹਨਾਂ ਚੋਂ ਜੇਲ੍ਹਾਂ 'ਚ ਵੀ ਨੇ।
ਪੰਜਾਬੀਆਂ ਦੀ ਸਰਕਾਰ, ਸੀਐਮ ਭਗਵੰਤ ਮਾਨ ਦੀ ਸਰਕਾਰ, ਜੋ ਕਿਹਾ ਉਹ ਕਰਕੇ ਦਿਖਾਇਆ। ਭ੍ਰਿਸ਼ਟਾਚਾਰ ਮੁਕਤ ਪੰਜਾਬ ਦੇ ਲਈ ਉਹਨਾਂ ਦਾ ਇੱਕ ਵੱਡਾ ਉਪਰਾਲਾ, ਯਾਨੀ ਕਿ ਐਂਟੀ ਕਰਪਸ਼ਨ ਨੰਬਰ ਜਿਹੜਾ ਆ ਉਸ ਨੂੰ ਲਾਂਚ ਕਰਨਾ। ਐਂਟੀ ਕਰਪਸ਼ਨ ਲਾਈਨ ਦੇ ਨਾਲ ਹੁਣ ਤੱਕ ਸੱਤ ਸੌ ਇਕਾਹਠ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ।
ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, ਇਹ ਉਹ WhatsApp number ਹੈ ਜਿਹਦੇ ਲਈ ਤੁਹਾਡੇ ਮੋਬਾਈਲ 'ਚ ਬੈਲੈਂਸ ਦੀ ਜ਼ਰੂਰਤ ਨਹੀਂ, ਇੰਟਰਨੈਟ ਚੱਲਦਾ ਹੋਣਾ ਚਾਹੀਦਾ ਤੇ ਜਿਹੜਾ ਵੀ ਤੁਹਾਡੇ ਤੋਂ ਕਰਪਸ਼ਨ ਮੰਗਦਾ, ਇੱਕ ਵੀਡੀਓ ਬਣਾਓ, ਇੱਥੇ ਪਾ ਦਿਓ ਤੇ ਬਹੁਤ ਲੋਕਾਂ ਦੇ ਉੱਤੇ ਨੰਬਰ ਦੇ ਉੱਤੇ ਵੀਡੀਓ ਜਾਣ ਤੋਂ ਬਾਅਦ ਕਾਰਵਾਈ ਹੋਈ ਹੈ।
ਹੁਣ ਆਮ ਜਨਤਾ ਨੂੰ ਰਾਹਤ ਇਹ ਮਹਿਸੂਸ ਹੋ ਰਹੀ ਹੈ ਕਿ ਬਿਨਾਂ ਪੈਸੇ ਦਿੱਤੇ ਉਹਨਾਂ ਦਾ ਸਾਰਾ ਕੰਮ ਸਰਕਾਰੀ ਫੀਸਾਂ ਦੇ ਆਧਾਰ ਤੇ ਹੀ ਹੋ ਰਿਹਾ।
ਜਿਹੜਾ ਵੀ ਬੰਦਾ ਪੰਜਾਬ ਦੇ ਲੋਕਾਂ ਦੇ ਟੈਕਸ ਦਾ ਇੱਕ ਵੀ ਪੈਸਾ ਖਾਊਗਾ, ਭਾਵੇਂ ਉਹ ਕੋਈ ਅਫਸਰ ਹੋਵੇ, ਕੋਈ ਕਾਗਜ਼ ਦੇਣ ਦਾ ਜਾਂ ਮੋਹਰ ਲਾਉਣ ਦਾ ਜਾਂ ਐਨ ਓ ਸੀ ਦੇਣ ਦਾ ਕੋਈ ਪੈਸਾ ਮੰਗਦਾ ਹੋਵੇ, ਬਿਲਕੁਲ ਬਰਦਾਸ਼ਤ ਨਹੀਂ ਹੋਊਗਾ।
ਸੋ ਜੇ ਤੁਸੀਂ ਵੀ ਕਿਸੇ ਭ੍ਰਿਸ਼ਟਾਚਾਰ ਦੇ ਖਿਲਾਫ ਸ਼ਿਕਾਇਤ ਕਰਨੀ ਹੈ ਤਾਂ ਸਿਰਫ ਇੱਕ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਸੋ ਪੰਜਾਬ ਸਰਕਾਰ ਦੇ ਇਸ ਉਪਰਾਲੇ ਦੇ ਨਾਲ ਭ੍ਰਿਸ਼ਟਾਚਾਰ ਮੁਕਤ ਹੋ ਗਿਆ ਪੰਜਾਬ।
ਮਿਡਲ ਕਲਾਸ ਕੀ, ਜਿਹੜੇ ਲੋਅਰ ਮਿਡਲ ਕਲਾਸ ਵੀ, ਕਿਉਂਕਿ ਮਹਿੰਗਾਈ ਇੰਨੀ ਵੱਧ ਗਈ ਹੈ ਪਿਛਲੇ ਸਮੇਂ 'ਚ। ਹੁਣ ਜਿਹੜੇ ਰਿਪੋਰਟਸ ਵੀ ਆ ਰਹੀਆਂ ਨੇ, ਜਿਹੜੇ ਸਰਵੇਜ਼ ਇਹ ਦਿਖਾ ਰਹੇ ਆ ਕਿ ਜਿਹੜੇ ਆਮ ਲੋਕ ਨੇ ਉਹਨਾਂ ਨੇ ਪਾਊਚ ਖਰੀਦਣੇ ਸ਼ੁਰੂ ਕਰ ਦਿੱਤੇ। ਜੇ ਅੱਗੇ ਕੋਈ ਲੀਟਰ ਵਾਲੀ ਤੇਲ ਦੀ ਬੋਤਲ ਲੈਂਦਾ ਸੀ ਤਾਂ ਉਹਨੇ ਢਾਈ ਸੌ ਐਮ ਐਲ ਖਰੀਦਣਾ ਸ਼ੁਰੂ ਕਰ ਦਿੱਤਾ। ਇਹ ਕਾਰਨ ਇਹੀ ਹੈ ਕਿਉਂਕਿ ਮਹਿੰਗਾਈ ਜਿਹੜੀ ਹੈ ਉਹ ਵੱਧਦੀ ਜਿਹੜੀ ਹੈ ਉਹ ਜਾ ਰਹੀ ਹੈਗੀ। ਆਈ ਕੰਪਨੀਜ਼ ਨੇ ਵੀ, ਮਤਲਬ ਕਿ ਜਿਹੜਾ ਪਾਰਲੇ ਜੀ ਬਿਸਕਿਟ ਹੈ, ਉਹਨੇ ਪੰਜ ਰੁਪਏ ਰੇਟ ਰੱਖਿਆ ਹੋਇਆ, ਕਿਉਂਕਿ ਲੋਕ ਪੰਜ ਰੁਪਏ ਤੋਂ ਵੱਧ ਜਿਹੜਾ ਆਮ ਬੰਦਾ ਉਹ ਖਰੀਦਣਾ ਨਹੀਂ ਚਾਹੁੰਦਾ ਤੇ ਕੁਆਂਟੀਟੀ ਜਿਹੜੀ ਆ ਉਹਦੀ ਘਟਾਈ ਜਾਂਦੇ ਆ। ਸੋ ਇਹ ਹਾਲਾਤ ਸਾਡੇ ਭਾਰਤ ਦੇ ਬਣੇ ਹੋਏ ਆ ਕਿ ਮਹਿਜ ਜਿਹੜੇ ਕੁਛ ਕੁ ਪਰਸੈਂਟ ਉੱਪਰਲੇ ਲੋਕ ਨੇ ਉਹਨਾਂ ਕੋਲੇ ਕਹਿ ਲਓ ਵੀ ਜਿਹੜੀ ਸੱਠ ਪਰਸੈਂਟ ਜਿਹੜੀ ਭਾਰਤ ਦੀ ਜਿਹੜੀ ਰਾਸ਼ੀ ਜਿਹੜੀ ਆ ਉਹ ਹੈ ਨਾ, ਤੇ ਕਿਉਂਕਿ ਜਿਹੜੇ ਗਰੀਬ ਆ ਉਹ ਦਿਨੋਂ ਦਿਨ ਗਰੀਬ ਹੁੰਦਾ ਜਾ ਰਿਹਾ ਤੇ ਜਿਹੜੇ ਅਮੀਰ ਨੇ ਉਹ ਅਮੀਰ ਹੁੰਦੇ ਜਾ ਰਹੇ ਆ, ਤੇ ਜਿਹੜੇ ਕਾਰਪੋਰੇਟਸ ਨੇ ਹਨਾ ਤੇ ਉਹਨਾਂ ਨੂੰ ਲੱਖਾਂ ਕਰੋੜ ਰੁਪਇਆ ਟੈਕਸ ਦਾ ਜਿਹੜੀ ਇਹ ਸਰਕਾਰ ਹੈ ਮਾਫ ਕਰ ਦਿੰਦੀ ਹੈ। ਸੋ ਉਮੀਦ ਕਰ ਰਹੇ ਹਾਂ ਕਿ ਮਿਡਲ ਕਲਾਸ ਦੀ ਕੁਛ ਨਾ ਕੁਛ ਜ਼ਰੂਰ ਹੋਵੇਗਾ। ਤੇ ਬਾਕੀ ਜੇ ਮੈਂ ਪੰਜਾਬ ਦੇ ਪੁਆਇੰਟ ਆਫ View ਤੋਂ ਦੇਖਾਂ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਉਹਦੇ ਲਈ ਵੀ ਅਸੀਂ ਉਮੀਦ ਕਰਦੇ ਹਾਂ ਕਿ ਖਾਸ ਤੌਰ ਤੇ ਜੋ ਸਾਡੇ ਕਿਸਾਨ ਮੰਗ ਕਰ ਰਹੇ ਆ ਐਮਐਸਪੀ ਦੀ ਗਰੰਟੀ ਦੀ, ਕਿ ਉਹਦੇ ਲਈ ਜ਼ਰੂਰ ਸਰਕਾਰ ਕੋਈ ਨਾ ਕੋਈ ਬਜਟ ਨਿਸ਼ਚਿਤ ਕਰੂਗੀ ਵੀ ਇੰਨਾ ਐਮਐਸਪੀ ਲਈ ਜਿਹੜਾ ਉਹ ਦਿੱਤਾ ਜਿਹੜਾ ਜਾਊਗਾ, ਉਹਦੇ ਜ਼ਰੂਰ ਕੁਛ ਨਾ ਕੁਛ ਸਰਕਾਰ ਆਪਣਾ ਪੱਖ ਜਿਹੜਾ ਰੱਖੂਗੀ। ਤੇ ਦੂਜਾ, ਡਿਵਰਸੀਫਿਕੇਸ਼ਨ ਬੜੀ ਅੱਜ ਪੰਜਾਬ ਦੀ ਜ਼ਰੂਰਤ ਹੈ, ਉਹਦੇ ਲਈ ਜ਼ਰੂਰ ਫੰਡਸ ਦੀ ਐਲੋਕੇਸ਼ਨ ਜਿਹੜੀ ਹੈ ਹੋਣੀ ਚਾਹੀਦੀ ਹੈ, ਜਿਹੜੇ ਕਣਕ ਝੋਨੇ ਦੇ ਗੇੜ ਚੋਂ ਜਿਹੜਾ ਪੰਜਾਬ ਨੂੰ ਕੱਢਣ ਦੇ ਲਈ। ਤੇ ਤੀਜਾ ਕਿਸਾਨੀ ਨਾਲ ਹੀ ਜਿਹੜਾ ਸੰਬੰਧਿਤ ਹੈ ਕਿ ਜੇ ਘੱਟੋ ਘੱਟ ਜੋ ਪੰਜਾਬ 'ਚ ਅਸੀਂ ਪਹਿਲਾਂ ਵੀ ਡਿਮਾਂਡ ਕੀਤੀ ਸੀਗੀ ਕਿ ਅਸੀਂ ਪੰਜ ਸੌ ਰੁਪਈਆ ਜਿਹੜਾ ਪਰਾਲੀ ਨੂੰ ਅੱਗ ਲੱਗਦੀ ਉਹਦੇ ਲਈ ਅਸੀਂ ਦੇਣ ਲਈ ਤਿਆਰ ਆ, ਜਿਹੜੀ ਕਿਉਂਕਿ ਡੀਜ਼ਲ ਮੱਚਦਾ ਕਿਸਾਨ, ਕਿਹੜਾ ਛੋਟਾ ਕਿਸਾਨ ਆ, ਉਹਦੇ ਕੋਲ ਮਸ਼ੀਨਰੀ ਵੀ ਇੰਨੀ ਹੈ ਹੈ ਨਹੀਂ ਗੀ, ਤੇ ਦੋ ਹਜ਼ਾਰ ਰੁਪਈਆ ਕੇਂਦਰ ਸਰਕਾਰ ਦੇਵੇ। ਸੋ ਉਮੀਦ ਕਰਦੇ ਹਾਂ ਉਹਦੇ ਲਈ ਵੀ ਕੁਛ ਨਾ ਕੁਛ ਸਰਕਾਰ ਜਿਹੜੀ ਆ ਰੱਖੂ। ਇਸ ਤੋਂ ਇਲਾਵਾ ਪੰਜਾਬ ਦੀ ਜਿਹੜੀ ਇੱਕ ਡਿਮਾਂਡ, ਜੇ ਮੈਂ ਸਾਡੇ ਏਰੀਏ ਦੀ ਗੱਲ ਕਰਾਂ ਜਾਂ ਬਠਿੰਡੇ ਤੋਂ ਲੈ ਕੇ ਇੱਕ, ਕਿਉਂਕਿ ਇੱਧਰ ਬੰਦੇ ਭਾਰਤ ਇੱਕ ਅੰਮ੍ਰਿਤਸਰ ਨੂੰ ਸ਼ੁਰੂ ਸਰਕਾਰ ਦਾ ਕੇਂਦਰ ਦਾ ਹੈ, ਮੈਂ ਕਹਿਣਾ ਵੀ ਬਠਿੰਡਾ, ਬਰਨਾਲਾ, ਸੰਗਰੂਰ ਇਸ ਏਰੀਏ ਲਈ ਵੀ ਦਿੱਲੀ ਦੇਸ਼ ਦੀ ਰਾਜਧਾਨੀ ਨਾਲ ਜੋੜਨ ਲਈ ਇੱਕ ਬੰਦੇ ਭਾਰਤ ਜਿਹੜੀ ਟ੍ਰੇਨ ਹੈ ਉਹ ਚੱਲਣੀ ਚਾਹੀਦੀ ਹੈ। ਤੇ ਬਾਕੀ ਕਿਉਂਕਿ ਇੰਡਸਟਰੀ ਵਾਲੇ ਪੱਖੋਂ ਪੰਜਾਬ ਬਹੁਤ ਪਿਛੜ ਚੁੱਕਿਆ, ਉਹਦਾ ਕਾਰਨ ਇਹ ਰਿਹਾ ਕਿ ਜਿੰਨੇ ਸਾਡੇ ਨੇਬਰਿੰਗ ਸਟੇਟ ਸੀ ਉਹਨਾਂ ਨੂੰ ਇਹ ਕਹਿ ਕੇ ਵੀ ਜੇ ਇਹਨਾਂ ਦਾ ਪਾਕਿਸਤਾਨ ਨਾਲ ਬਾਰਡਰ ਲੱਗਦਾ ਹੈ ਨਾ ਜਾਂ ਹੋਰ, ਉਹਦੇ ਕਰਕੇ ਉਹਨਾਂ ਨੂੰ ਰਿਲੈਕਸੇਸ਼ਨ ਜਿਹੜੀਆਂ ਦਿੱਤੀਆਂ ਗਈਆਂ, ਜਿਹਦੇ ਕਰਕੇ ਪੰਜਾਬ ਦੀ ਬਹੁਤ ਇੰਡਸਟਰੀ ਹਿਮਾਚਲ ਸਾਡੇ ਗਵਾਂਢੀ ਸੂਬਿਆਂ ਜਿਹੜੀ ਹੈ ਉਹ ਮੂਵ ਹੋ ਗਈ। ਸੋ ਪੰਜਾਬ ਨੇ ਬੜਾ ਕੁਛ ਇਸ ਦੇਸ਼ ਲਈ ਜਿਹੜਾ ਉਹ ਕੀਤਾ, ਬਹੁਤ ਵੱਡਾ ਕੰਟਰੀਬਿਊਸ਼ਨ ਹੈ, ਆਤਮ ਨਿਰਭਰ ਇਸ ਦੇਸ਼ ਨੂੰ ਕੀਤਾ ਤੇ ਬਹੁਤ ਅਸੀਂ ਨੁਕਸਾਨ ਜਿਹੜਾ ਉਹ ਝੱਲਿਆ। ਸੋ ਇਹ ਕੇਂਦਰ ਦਾ ਫਰਜ਼ ਬਣਦਾ ਕੋਈ ਸਪੈਸ਼ਲ ਪੈਕੇਜ ਸਾਡੀ ਖਾਸ ਤੌਰ ਤੇ ਜਿਹੜੀ small and medium scale industry ਆ ਉਹਨਾਂ ਲਈ ਕੋਈ ਸਪੈਸ਼ਲ ਇਨਸੈਂਟਿਵ ਜਿਹੜੇ ਆ ਉਹ ਦਿੱਤੇ ਜਾਣ ਤਾਂ ਕਿ ਜਿਹੜੀ ਇੰਡਸਟਰੀ ਆ ਫਲਰਿਸ਼ ਹੋ ਸਕੇ ਤੇ ਨਾਲ ਜਿਹੜਾ ਸਾਡਾ ਯੂਥ ਹੈ ਉਹਨੂੰ ਵੀ ਜਿਹੜਾ ਰੁਜ਼ਗਾਰ ਹੈ ਉਹ ਮਿਲ ਸਕੇ। ਤੇ ਬਾਕੀ ਕੁਝ ਤਾਂ ਇਦਾਂ ਦੇ ਮਸਲੇ ਆ ਜਿਹੜੇ ਪੰਜਾਬ ਦੇ ਹੀ ਪੈਸੇ ਆ ਕੇਂਦਰ ਨੇ ਰੋਕੇ ਹੋਏ ਆ। ਆਰਡੀਐਫ ਦਾ ਪੈਸਾ ਤਕਰੀਬਨ ਸੱਤ ਹਜ਼ਾਰ ਕਰੋੜ ਦੇ ਨੇੜੇ ਜਿਹੜਾ ਪਹੁੰਚ ਚੁੱਕਿਆ, ਜਿਹੜਾ ਤਿੰਨ ਸਾਲਾਂ ਤੋਂ ਰੋਕਿਆ ਹੋਇਆ, ਜਿਹਦੇ ਨਾਲ ਸਾਰਾ ਜਿਹੜਾ ਸਾਡਾ ਪੇਂਡੂ ਇਨਫਰਾਸਟ੍ਰਕਚਰ ਹੈ, ਜਿਹੜੀ ਕਨੈਕਟੀਵਿਟੀ ਹੈ, ਉਹ ਜਿਹੜੀ ਤਹਿਸ ਨਹਿਸ ਹੋ ਰਹੀ ਹੈ। ਸੋ ਉਹ ਕੇਂਦਰ ਨੂੰ ਚਾਹੀਦਾ ਕਿ ਇਸ ਬਜਟ ਦੇ ਵਿੱਚ ਜ਼ਰੂਰ ਜਿਹੜਾ ਪੰਜਾਬ ਨੂੰ ਜਿਹੜਾ ਸੱਤ ਹਜ਼ਾਰ ਕਰੋੜ ਤਕਰੀਬਨ ਜਿਹੜਾ ਪੰਜਾਬ ਦਾ ਪੈਂਡਿੰਗ ਹੈ ਉਹ ਜਿਹੜਾ ਜ਼ਰੂਰ ਜਿਹੜਾ ਉਹ ਦਿੱਤਾ ਜਾਵੇ। ਤੇ ਬਾਕੀ ਇਸ ਤੋਂ ਇਲਾਵਾ ਵੀ ਬੜੇ ਮੁੱਦੇ ਹੈ ਜਿਨ੍ਹਾਂ ਦੀ ਅਸੀਂ ਆਉਣ ਵਾਲੇ ਅੱਜ ਜਿਹੜਾ ਬਜਟ ਪੇਸ਼ ਹੋਊਗਾ ਇਹਦੋਂ ਜਦੋਂ ਡਿਸਕਸ਼ਨ ਹੋਊਗੀ, ਜਿਹੜੀ ਡਿਮਾਂਡ ਹੈ ਅਸੀਂ ਲੋਕ ਸਭਾ ਦੇ ਅੰਦਰ ਜਿਹੜੀ ਆ ਉਹ ਕਰਾਂਗੇ।
क्या लगता है कि सर, जिस तरीके से पिछले कल प्रधानमंत्री और राष्ट्रपति का अभिभाषण हुआ है, क्या लगता है कि इस बार सुचारू रूप से संसद चल पाएगी?
ਦੇਖੋ, ਅਸੀਂ ਪੋਜ਼ਿਟਿਵ ਬੰਦੇ ਹਾਂ ਤੇ ਉਮੀਦ ਕਰਦੇ ਹਾਂ ਹਰ ਵਾਰ, ਹਾਲਾਂਕਿ ਉੱਥੋਂ ਨਿਕਲਦਾ ਤਾਂ ਕੁਝ ਪੋਜ਼ਿਟਿਵ ਹੈ ਨਹੀਂ, ਕਿ ਸਰਕਾਰ ਪੋਜ਼ਿਟਿਵ ਉਹਦੇ ਨਾਲ, ਕਿਉਂਕਿ ਲੱਖਾਂ ਲੋਕਾਂ ਨੇ, ਮੈਂ ਜਦੋਂ ਆਲ ਪਾਰਟੀ ਮੀਟਿੰਗ ਹੋਈ ਪਰਸੋਂ, ਮੈਂ ਉਹਦੇ ਵਿੱਚ ਵੀ ਇਹ ਗੱਲ ਰੱਖੀ ਕਿ ਜੀ ਵੀਹ ਵੀਹ ਲੱਖ ਲੋਕਾਂ ਦੇ ਅਸੀਂ ਪ੍ਰਤੀਨਿਧਤਾ ਜਿਹੜੀ ਹੈ ਉਹ ਕਰਦੇ ਹਾਂ ਤੇ ਲੋਕ ਉਮੀਦ ਕਰਦੇ ਆ ਵੀ ਜਦੋਂ ਅਸੀਂ ਇੱਥੇ ਪਹੁੰਚਦੇ ਹਾਂ ਤਾਂ ਲੋਕਾਂ ਦੇ ਮੁੱਦਿਆਂ ਦੀ ਜਿਹੜੀ ਗੱਲ ਹੈ ਉਹ ਲੋਕ ਸਭਾ ਦੇ ਅੰਦਰ ਕਰੀਏ। ਪਰ ਜਦੋਂ ਸੈਸ਼ਨ ਹੀ ਨਹੀਂ ਚੱਲੂਗਾ, ਉੱਥੇ ਕੋਈ ਪੋਜ਼ਿਟਿਵ ਗੱਲ ਨਹੀਂ ਹੋਊਗੀ, ਤਾਂ ਲੋਕ ਵੀ ਜਿਹੜੇ ਆ ਉਹ ਨਿਰਾਸ਼ਤਾ ਵੱਲ ਜਾਂਦੇ ਆ, ਹਨਾ। ਲੋਕਾਂ ਦਾ ਜਿਹੜਾ ਇੱਕ ਡੈਮੋਕ੍ਰੇਸੀ ਦੀ ਇੱਕ ਪ੍ਰਕਿਰਿਆ ਵੀ ਲੋਕ ਆਪਣਾ ਨੁਮਾਇੰਦਾ ਚੁਣ ਕੇ ਭੇਜਦੇ ਆ ਤੇ ਨੁਮਾਇੰਦੇ ਜਾ ਕੇ ਜਿੱਥੇ ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਆ, ਜਿੱਥੇ ਦੇਸ਼ ਲਈ ਕਾਨੂੰਨ ਬਣਦੇ ਆ, ਜਿੱਥੇ ਸਕੀਮਸ ਘੜੀਆਂ ਜਾਂਦੀਆਂ, ਵੀ ਉੱਥੇ ਜਾ ਕੇ ਜਿਹੜੀ ਦੇਸ਼ ਦੀ ਵੀ ਜਿਹੜੀ ਸਾਡੇ ਇਲਾਕੇ ਦੀ ਵੀ ਜਿਹੜੀ ਗੱਲ ਹੈ ਉਹ ਰੱਖਣਗੇ। ਪਰ ਜਦੋਂ ਸੈਸ਼ਨ ਹੀ ਨਹੀਂ ਚੱਲਦੇ, ਸੋ ਮੈਂ ਉਦੋਂ ਵੀ ਬੇਨਤੀ ਕੀਤੀ ਰਾਜਨਾਥ ਸਿੰਘ ਜੀ ਸੀ ਮਾਨਯੋਗ ਮੰਤਰੀ ਜੀ, ਕਿਰਨ ਰਿਜੀਜੂ ਜੀ, ਸਾਰਿਆਂ ਨੂੰ ਕਿ ਇਸ ਵਾਰ ਜਿਹੜਾ ਸੈਸ਼ਨ ਹੈ ਉਹ ਪੋਜ਼ਿਟਿਵ ਤਰੀਕੇ ਨਾਲ ਚਲਾਇਆ ਜਾਵੇ ਤਾਂ ਕਿ ਜਿਹੜੀ ਉੱਥੇ ਗੱਲ ਹੈ ਜਿਹੜੀ ਉਹ ਰੱਖੀ ਜਾ ਸਕੇ। ਹਾਲਾਂਕਿ ਸਿਟਿੰਗ ਜਿਹੜੀਆਂ ਨੇ ਸਿਰਫ ਸਤਾਈ ਜਿਹੜੀਆਂ ਨੇ ਉਹ ਮਿਲ ਰਹੀਆਂ ਨੇ, ਸੋ ਉਮੀਦ ਕਰਦੇ ਹਾਂ ਵੀ ਇਹਨਾਂ ਸਤਾਈ ਸਿਟਿੰਗਸ ਦੇ ਵਿੱਚ ਜਿਹੜੀ ਪੋਜ਼ਿਟਿਵ ਤਰੀਕੇ ਨਾਲ ਗੱਲਬਾਤ ਹੋਊਗੀ ਤਾਂ ਉਹਦਾ ਹੱਲ ਵੀ ਜਿਹੜਾ ਉਹ ਨਿਕਲੂਗਾ।